ਪਿੰਡਾਂ 'ਚ ਸਮਾਨ ਵੰਡਣ ਆਏ ਆ ਤੇ ਆਹ ਜ਼ਬਰਦਸਤੀ ਵੇਖੋ, ਆਹ ਟਰਾਲੀਆਂ ਤੇ ਚੜ੍ਹ ਕੇ।
ਟਰਾਲੀਆਂ ਤੇ ਚੜ ਗਏ ਆ।
ਆਹ ਇੱਧਰ ਕਰ, ਇੱਧਰ ਕਰ ਇੱਕ ਮਿੰਟ। ਆਹ ਜ਼ਰੂਰਤ ਦਾ ਸਮਾਨ ਅਸੀਂ ਖਲੋ ਖਲੋ ਪਿੰਡਾਂ 'ਚ ਦੇਣੇ ਆ। ਆਹ ਮਗਰ ਚੜ੍ਹ ਚੜ੍ਹ ਕੇ ਕੱਲ੍ਹ ਨੂੰ ਕੋਈ ਸੱਟ ਲੱਗ ਗਈ ਕਿਸੇ ਦੇ, ਇਹ ਕੌਣ ਜ਼ਿੰਮੇਵਾਰ ਆ? ਕੌਣ ਤੱਕ ਜਾਣਦੇ ਚੀਜ਼ਾਂ? ਆਹ ਆਹ ਅਜਨਾਲੇ ਰਮਦਾਸ 'ਚ ਆਹ ਹਾਲਾਤ 'ਚ ਮੋਟਰਸਾਈਕਲ ਮਗਰ ਲਾ ਕੇ ਨਾ, ਇੱਧਰ ਕਰ। ਆਹ ਵੇ, ਆਹ ਆਹ ਨਾ ਸਾਨੂੰ ਇਹਦਾ ਪਤਾ ਵੀ ਇਦਾਂ ਗਾੜੀ। ਆਹ ਇਹ ਮਗਰ ਵੇਖੋ, ਆਹ ਆਹ ਮਾਤਾ ਵੱਲ ਵੇਖੋ।
ਆ ਮਾਰੀ ਕੈਮਰਾ ਮਾਰ ਇੱਧਰ, ਕੈਮਰਾ ਮਾਰੀ। ਆ ਮਾਤਾ ਵੱਲ ਵਿਖਾ ਲਾਉਂਦੀ ਤੇ ਆ ਵੇਖੋ ਬੇਹਾਲੀ ਲੋਕਾਂ ਨੇ
ਇਹ ਨਾਲੇ ਅਸੀਂ ਸਮਾਨ ਵੰਡਣ ਡਿਆ ਤੇ ਨਾਲੇ ਖੋਹ ਕਰਨ ਡਿਆ ਸਾਡੇ ਤੋਂ। ਆਹ ਟਰਾਲੀਆਂ ਤੇ ਚੜ੍ਹ ਗਏ ਵੇਖੋ ਜ਼ਬਰਦਸਤੀ।
ਜ਼ਬਰਦਸਤੀਆਂ ਕਰਨ ਡਏ ਜੇ ਸਾਡੇ ਨਾਲ।
ਆਹ ਮੋਟਰਸਾਈਕਲ ਤੱਕ ਮਗਰ ਲਾ ਲਿਆ ਵੇਖੋ। ਆਹ ਕੰਮ ਇਹ ਜਿਹੜੇ ਕਰਨ ਡਿਆ।
ਬਾਂਦੀ ਸੋਰਾ ਪੀਣਾ ਸਮਾਨ ਵੰਡਣ ਆਏ ਤੇ ਉਹਨਾਂ ਟਰਾਲੀਆਂ ਤੇ ਚੜ ਕੇ ਖੋਲਿਆ। ਜਿਹੜੇ ਸਾਡੇ ਸਹਾਇਤਾ ਕਰਦੇ ਨਾ, ਉਹਨਾਂ ਲੋਕਾਂ ਬੰਦ ਹੋ ਜਾਣੇ ਜੇ ਭਾਈ ਸਾਹਿਬ। ਅਸੀਂ ਔਖੀ ਦੋ ਵਾਰੀ ਭਾਈ ਸਾਹਿਬ ਸਾਡੇ ਡਿੱਗੇ ਨੇ, ਦੋ ਵਾਰੀ ਤਿੰਨ ਵਾਰੀ ਮੈਂ ਡਿੱਗਣ ਪਿਆ। ਵੀਰ ਮੁੰਡਾ ਸਾਡਾ
ਯਾਰ ਕੀ ਕਰਦੇ ਯਾਰ, ਮੈਂ ਅੱਗੇ ਕਿਹਾ ਨਾ।
ਭਾਜੀ।
ਦੇ ਦਿਓ ਭਾਈ, ਵੰਡ ਦੋ, ਵੰਡ ਦੋ ਜਿਹੜੀਆਂ ਹੈਗੀਆਂ। ਥੱਲੇ ਉਤਰੋ ਪਾਪਾ, ਥੱਲੇ ਉਤਰੋ।
ਉਹ ਚੱਲ ਚੱਲ ਚੱਲ,
ਚੱਲ ਚੱਲ
ਆਂਦੀ ਆਇਓ ਯਾਰ, ਆਂਦੀ।
ਉਹ ਜਾ ਯਾਰ, ਚੱਲ ਯਾਰ, ਚੱਲ ਗਿਆ। ਉਹ ਨਾ ਕਰ ਯਾਰ ਐਵੇਂ ਮੇਰਾ ਵੀਰ। ਓਏ ਤੂੰ ਥੱਲੇ ਉਤਰਿਆ, ਮੈਂ ਬਿਨਾਂ ਪੁੱਛੇ ਸਾਡੇ ਚੜੀ ਜਾਂਦੇ ਜੇ।
ਥੱਲੇ ਉਤਰੋ ਯਾਰ,
ਨਹੀਂ, ਇਹਨਾਂ ਨੂੰ ਤਾਰ। ਨਹੀਂ ਸਰਪੰਚ
ਚਲੀਏ।
ਮੇਰਾ ਭਰਾ, ਥੱਲੇ ਉਤਰ। ਇਹ ਗੱਲ ਥੋੜੀ, ਆਹ ਕੰਮ ਥੋੜੀ। ਨਹੀਂ ਨਹੀਂ, ਤੂੰ ਥੱਲੇ ਉਤਰ ਜਾ ਮੇਰਾ ਵੀਰ, ਮੈਂ ਫੜਾ ਦੂੰਗਾ ਤੈਨੂੰ ਇੱਕ।
ਥੱਲੇ ਉਤਰੋ ਯਾਰ ਉਸਤਾਦ।
ਆਹ ਆਹ ਕੰਮ ਨਾ ਕਰ ਐਵੇਂ। ਐਵੇਂ ਤਾਂ ਚੜ ਕੇ ਸੱਟ ਲਵਾਉਣੀ ਦੱਸ।
ਓ ਮਾਤਾ ਸੱਟ ਨਾ ਲਵਾ ਲਈ।
ਉਹ ਅਸੀਂ ਪਿੰਡਾਂ 'ਚ ਸਮਾਨ ਵੰਡਣ ਆਏ ਆ ਤੇ ਆਹ ਜ਼ਬਰਦਸਤੀ ਵੇਖੋ, ਆਹ ਟਰਾਲੀਆਂ ਤੇ ਚੜ੍ਹ ਕੇ।
ਟਰਾਲੀਆਂ ਤੇ ਚੜ ਗਏ ਆ।
ਆਹ ਇੱਧਰ ਕਰ, ਇੱਧਰ ਕਰ ਇੱਕ ਮਿੰਟ। ਆਹ ਜ਼ਰੂਰਤ ਦਾ ਸਮਾਨ ਅਸੀਂ ਖਲੋ ਖਲੋ ਪਿੰਡਾਂ 'ਚ ਦੇਣੇ ਆ। ਆਹ ਮਗਰ ਚੜ੍ਹ ਚੜ੍ਹ ਕੇ ਕੱਲ੍ਹ ਨੂੰ ਕੋਈ ਸੱਟ ਲੱਗ ਗਈ ਕਿਸੇ ਦੇ, ਇਹ ਕੌਣ ਜ਼ਿੰਮੇਵਾਰ ਆ? ਕੌਣ ਤੱਕ ਜਾਣਦੇ ਚੀਜ਼ਾਂ? ਆਹ ਆਹ ਅਜਨਾਲੇ ਰਮਦਾਸ 'ਚ ਆਹ ਹਾਲਾਤ 'ਚ ਮੋਟਰਸਾਈਕਲ ਮਗਰ ਲਾ ਕੇ ਨਾ, ਇੱਧਰ ਕਰ। ਆਹ ਵੇ, ਆਹ ਆਹ ਨਾ ਸਾਨੂੰ ਇਹਦਾ ਪਤਾ ਵੀ ਇਦਾਂ ਗਾੜੀ। ਆਹ ਇਹ ਮਗਰ ਵੇਖੋ, ਆਹ ਆਹ ਮਾਤਾ ਵੱਲ ਵੇਖੋ।
ਆ ਮਾਰੀ ਕੈਮਰਾ ਮਾਰ ਇੱਧਰ, ਕੈਮਰਾ ਮਾਰੀ। ਆ ਮਾਤਾ ਵੱਲ ਵਿਖਾ ਲਾਉਂਦੀ ਤੇ ਆ ਵੇਖੋ ਬੇਹਾਲੀ ਲੋਕਾਂ ਨੇ
ਇਹ ਨਾਲੇ ਅਸੀਂ ਸਮਾਨ ਵੰਡਣ ਡਿਆ ਤੇ ਨਾਲੇ ਖੋਹ ਕਰਨ ਡਿਆ ਸਾਡੇ ਤੋਂ। ਆਹ ਟਰਾਲੀਆਂ ਤੇ ਚੜ੍ਹ ਗਏ ਵੇਖੋ ਜ਼ਬਰਦਸਤੀ।
ਜ਼ਬਰਦਸਤੀਆਂ ਕਰਨ ਡਏ ਜੇ ਸਾਡੇ ਨਾਲ।
ਆਹ ਮੋਟਰਸਾਈਕਲ ਤੱਕ ਮਗਰ ਲਾ ਲਿਆ ਵੇਖੋ। ਆਹ ਕੰਮ ਇਹ ਜਿਹੜੇ ਕਰਨ ਡਿਆ।
ਬਾਂਦੀ ਸੋਰਾ ਭਾਈ ਇਹ ਗੱਲ ਆ, ਦੋ ਘੰਟੇ ਵਾਸਤੇ ਗੱਲ ਬਣਦੀ ਏ।
ਉਹ ਤਾਰ ਦੋ ਮਾਤਾ ਨੂੰ ਯਾਰ।
ਲਵਾ ਲੇਗੀ ਮਾਤਾ। ਓ ਵੀਰ
ਐ ਤੇ ਹੁਣ ਨਾ ਤਈ ਇੱਥੇ ਏਦਾਂ ਹੀ ਚੱਲਣਾ, ਇਹ ਤੇ ਭਿੰਡੀਆਂ ਤੱਕ ਮਗਰ ਜਾਣੇ ਤੁਹਾਡੇ।
ਆ ਫੜਾ ਯਾਰ,
ਇਹਨੂੰ ਦੇ ਯਾਰ, ਇਹਨੂੰ ਦੇ ਕਾਬਲ ਬੇੜ, ਇਹਨੂੰ ਦੇ।
ਇੱਧਰਲੇ ਬੰਨੇ ਆ, ਇੱਧਰ ਨਹੀਂ ਆਉਣਾ।
ਉਧਰ ਆ ਜਾ ਰਿਹਾ ਬਨੇ ਉਧਰ।
ਆ ਫੜਾ ਯਾਰ, ਦਰਬਾਰ ਓਏ, ਆ ਫੜਾਈ,
ਤਰਪਾਲ ਫੜਾ ਯਾਰ।
ਫੜਾ ਯਾਰ, ਫੜਾ ਉਰੇ। ਉਹ ਫੜਾ ਦੋ ਗਾਂ।
ਇੱਥੇ ਇਹੋ ਕੁਛ ਹੀ ਰਹਿਣਾ।
ਦੋ ਜੇ ਭਾਈ, ਦੋ ਭਾਈ ਆ ਯਾਰ। ਓਏ ਇੱਥੇ ਆ, ਇੱਥੇ ਐ ਨਹੀਂ ਆ, ਤੈਨੂੰ ਤਰਪਾਲ ਦਈਏ।
ਇਹਨੂੰ ਕਿਹਾ ਫੜਾ ਯਾਰ। ਓਏ ਆ ਫੜਾ ਦੇ।
ਓਏ ਆ ਪੀਸ ਕੱਢ ਕੱਢ ਫੜਾਈ ਜਾ ਯਾਰ।
ਆ ਵੜ ਤਰਪਾਲ ਆ ਬਣਾਈ ਓਏ, ਆ ਫੜ ਯਾਰ ਉੱਧਰ ਹੁਣ ਨਾ ਮੇਰੇ
ਆ ਵੇ
ਇਹ ਜ਼ਬਰਦਸਤੀ ਹੋ ਗਈ।
ਤੁਹਾਡੇ ਵਾਸਤੇ ਹੀ ਅਸੀਂ ਆਏ ਆ। ਇਹ ਧੱਕਾ ਸ਼ਰੇਆਮ ਧੱਕਾ ਕਰੀਂਦਾ ਯਾਰ, ਤੁਹਾਡੇ ਵਾਸਤੇ ਅਸੀਂ ਆਏ ਆ। ਇਹ ਚੰਗੀ ਥੋੜਾ ਗੱਲ ਆ ਕੋਈ। ਤੂੰ ਤੇਰੀਆਂ ਕਿੰਨੀਆਂ ਬਾਈ ਆ? ਚਾਰ ਚਾਰ ਮੰਗਾ ਤਾੜੀਆਂ ਬੰਦਾ ਫੇਰ ਤਾਂ ਮੋਟਰ ਖਾਣਾ ਜੇ।
ਫੜਾ ਫੜਾ ਆਪਣੀਆਂ ਯਾਰ।
ਹੈਗੀ ਹੋਰ ਕੋਈ ਭਾਜੀ? ਸੱਟ ਨਾ ਲਵਾ ਲਿਓ।
ਆ ਬੱਚੇ ਵਾਲੇ ਨੂੰ ਪਾਓ, ਬੱਚੇ ਵਾਲੇ ਨੂੰ ਫੜਾ ਦਿਓ, ਬੱਚੇ ਵਾਲੇ ਨੂੰ ਫੜਾਓ, ਬੱਚੇ ਵਾਲੇ ਨੂੰ ਇੱਕ ਸਿੰਗਲ ਹੀ ਆ, ਇਦਾਂ ਹੀ ਫੜਾ ਦਿਓ ਵੀਰ ਜੀ ਲਫਾਫਾ। ਸੱਟ ਨਾਲ ਲਵਾ ਲਿਓ ਭਰਾ। ਬਾਬਾ ਜੀ, ਬਾਬਾ ਜੀ, ਯਾਰ ਤੁਹਾਨੂੰ ਮਿਲਣਾ ਸੀ, ਤੁਹਾਨੂੰ ਹੀ ਮਿਲਣਾ।
ਚੱਲ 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 ਯਾਰ,
ਆਹ ਗੱਲ ਮਾੜੀ ਹੈ ਨਾ, ਮੈਂ
ਬਾਬਾ ਜੀ ਚਾਰ।
ਸਾਨੂੰ ਲਾ ਲਾਂ ਤੋਂ ਤੁਹਾਨੂੰ ਸਾਰਿਆਂ ਹੀ ਲਿਸਟ ਬਣਾਈ, ਸਾਰਿਆਂ ਨੂੰ ਮਿਲਣਾ ਹੈ।
ਬਾਬਾ ਜੀ
ਇਹ ਨਹੀਂ ਸਾਡੀਆਂ ਤਿੰਨ ਦਸ ਟਰਾਲੇ ਅਸੀਂ ਪਿੱਛੇ ਭਰੇ ਸੀ, ਦਸ ਟਰਾਲੇ। ਵੀਰ ਜੀ, ਆਪਾਂ ਆ ਆ ਜੇ ਇਦਾਂ ਦੀ ਆਪਾਂ ਗੁੰਡਾਗਰਦੀ ਕੀਤੀ ਨਾ, ਇਹ ਸਮਾਨ ਵੰਡਣ ਆਏ ਤੇ ਉਹਨਾਂ ਟਰਾਲੀਆਂ ਦੇ ਚੜ ਕੇ ਖੋਲਿਆ, ਜਿਹੜੇ ਸਾਡੇ ਸਹਾਇਤਾ ਕਰਨੇ ਨਾ, ਉਹਨਾਂ ਲੋਕਾਂ ਬੰਦ ਹੋ ਜਾਣੇ ਜੇ ਭਾਈ ਸਾਹਿਬ, ਅਸੀਂ ਔਖੇ ਹੋ ਜਾਂਗੇ। ਇਹ ਚੀਜ਼ ਨਹੀਂ ਮਿਲਣੀ ਅਜੇ। ਤੁਹਾਡੇ ਦਾ ਨੁਕਸਾਨ ਬੜਾ ਜੇ, ਤੁਹਾਡਾ ਜੇ ਪਾਣੀ ਚੱਲਣ ਡਿਆ ਜੇ। ਹੱਥ ਜੋੜ ਕੇ ਬੰਨ ਕੇ ਮੇਰੀ ਬੇਨਤੀ ਆ ਵੀ ਤਰੀਕਾ ਰੱਖੋ ਕੋਈ, ਤਰੀਕਾ ਰੱਖੋ ਤਾਂ ਸਿਦਕ ਰੱਖੋ ਕੋਈ। ਐਡੀ ਗੱਲ ਨਹੀਂ, ਆਪਾਂ ਪੰਜਾਬੀ ਆ ਯਾਰ, ਕਿਹੜੀ ਗੱਲ ਆ? ਇਹ ਥੋੜਾ ਵੀ ਆਪਾਂ ਤਰਪਾਲਾਂ ਹੀ ਖਾਣੀਆਂ ਜਾਂ ਪਿਆਣੀਆਂ ਕਿ ਕੋਈ ਨਹੀਂ, ਮਹਾਰਾਜ ਨੇ ਉੱਤੋਂ ਕਰਤੀ ਕਿਰਪਾ,
ਜਿਹੜਾ ਕੋ ਵਿਚਾਰਾ ਡੁੱਬਾ ਉਹਨੂੰ ਚਾਹੀਦੀ
ਉਹਨੂੰ ਚਾਹੀਦੀ ਦੀ ਭੈਣਾ। ਹਾਂ, ਪਰ ਇਹ ਗੱਲ ਨਹੀਂ ਚੰਗੀ। ਆਪਾਂ ਪੰਜਾਬੀ, ਆਪਾਂ ਇਹ ਭੱਜ ਕੇ ਚੜ ਕੇ ਸਾਨੂੰ ਸੱਟਾਂ ਲਾ ਦੇਣ ਤੱਕ ਗਏ ਤੁਸੀਂ ਯਾਰ, ਬਣਦੀ ਗੱਲ ਕੋਈ? ਦੋ ਵਾਰੀ ਭਾਈ ਸਾਹਿਬ ਸਾਡੇ ਡਿੱਗੇ ਨੇ, ਦੋ ਵਾਰੀ ਤਿੰਨ ਵਾਰੀ ਮੈਂ ਡਿੱਗਣ ਪਿਆ, ਵੀਰ ਮੁੰਡਾ ਸਾਡਾ
ਓਏ ਓਏ, ਰੁਕ ਜਾ, ਰੁਕ ਜਾ।
ਤੂੰ ਹੀ ਜਾ ਹੁਣ।
ਸਾਡਾ ਜੋੜਾ ਆ।
ਚੱਲ ਜਾ ਜਾ ਓਏ ਯਾਰ ਸਿਮਰ, ਯਾਰ ਕੀ ਕਰਦੇ ਯਾਰ? ਮੈਂ ਅੱਗੇ ਕਿਹਾ ਨਾ ਕਰੋ ਤੁਸੀਂ।
ਤਰਪਾਲ ਨਹੀਂ ਮਿਲੀ। ਦੇ ਦਿਓ ਭਾਈ, ਵੰਡ ਦੋ, ਵੰਡ ਦੋ ਜਿਹੜੀਆਂ ਹੈਗੀਆਂ। ਥੱਲੇ ਉਤਰੋ ਪਾਪਾ, ਥੱਲੇ ਉਤਰੋ।
ਲੋਇਓ ਨਹੀਂ ਭਾਈ ਜੀ, ਆਣੀਆਂ ਭਾਈ ਸਾਹਿਬ।
ਓ ਯਾਰ ਚੱਲ ਪ੍ਰਗਟ।
ਇੱਕ ਬਾਬਾ ਜੀ ਨਹੀਂ ਦੇਣੀ।
ਬਾਅਦ ਚ ਮਿਲਦੇ ਫੋਨ।
ਓਏ ਆ ਵੇਖ ਇੱਧਰ ਦੀ ਗੱਲ ਆ, ਬਣਦੀ ਗੱਲ।
ਸ਼ਾਹ ਸ਼ਾਹ ਆ ਕੰਮ ਨਾ ਕਰ ਯਾਰ, ਕੱਢ ਕੇ ਦੇ ਯਾਰ, ਇੱਕ ਪੀਸ ਕੱਢ ਕੇ ਦੇ।
ਇੱਧਰ ਦੇ ਜੀ ਭਾਜੀ
ਤਰਪਾਲ ਨਹੀਂ ਮਿਲੀ।
ਆ ਇਹਨੂੰ ਦੇ ਲੈ ਯਾਰ, ਸੱਟ ਨਾਲ ਦੇਣੇ ਤਰਪਾਲਾਂ ਹੋਰ ਹੈਗੀਆਂ ਥੱਲੇ ਦੇਣੇ ਆ।
ਦੁੱਖ ਦੀ ਗੱਲ ਇਹ ਆ ਵੀ ਸਾਨੂੰ ਦਿੱਕਤ ਕਿੱਥੇ ਆਉਂਦੀ ਆ, ਜਦੋਂ ਨਾ ਸਾਡੇ ਕੋਲ ਖੋਹਣ ਡੈ ਪੈਂਦੇ ਟਰਾਲੀਆਂ 'ਚ ਵੜ ਕੇ, ਤੇ ਉੱਥੇ ਬੜੀ ਦਿੱਕਤ ਆਉਂਦੀ ਆ ਸਾਨੂੰ, ਜਿਹੜਾ ਵੀ ਸਾਡੇ ਕੋਲ ਖੋਹਿਆ ਨਾ ਕਰਨ। ਜਿਹੜਾ ਉਹ ਕੁਛ ਸ਼ਰਾਰਤੀ ਲੋਕ ਮੋਟਰਸਾਈਕਲ ਮਗਰ ਲਾ ਲੈਂਦੇ, ਲੀੜੇ ਕੱਪੜੇ ਪਾੜਨ ਤੱਕ ਸਾਡੇ ਜਾਂਦੇ ਆ।
ਉਹ ਸਾਨੂੰ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਔਰ ਕੱਲ੍ਹ ਦਾ ਜਿਹੜਾ ਕੰਮ ਹੋਇਆ ਉਹਦੇ ਨਾਲ ਸਾਡਾ ਬੜਾ ਮਤਲਬ ਮਨ ਵੀ ਦੁਖੀ ਹੋਇਆ, ਤੇ ਲੋਕ ਜਿਹੜੇ ਬਾਹਰੋਂ ਆਉਂਦੇ ਆ ਉਹ ਫਿਰ ਕਿਤੇ ਨਾ ਕਿਤੇ ਸਾਡੇ ਮਾਝੇ ਦਾ ਮਾੜਾ ਇੰਪ੍ਰੈਸ਼ਨ।
ਇੱਥੇ ਜਦੋਂ ਪੰਜਾਬ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪੰਜਾਬੀ ਪੰਜਾਬੀ ਦੀ ਬਾਂਹ ਫੜ ਰਿਹਾ, ਪੰਜਾਬੀ ਮਦਦ ਲਈ ਅੱਗੇ ਆ ਰਿਹਾ, ਤੇ ਦੂਸਰੇ ਬੰਨੇ ਜਦੋਂ ਇਹੋ ਜਿਹੀਆਂ ਤਸਵੀਰਾਂ ਵਾਇਰਲ ਹੁੰਦੀਆਂ, ਪੰਜਾਬ ਦੀ ਕਿਹੋ ਜਿਹੀ ਤਸਵੀਰ ਜਿਹੜੀ ਆ ਵਾਇਰਲ ਹੁੰਦੀ ਆ ਤੇ ਕਿਸ ਤਰ੍ਹਾਂ ਦਾ ਮਨ ਨੂੰ ਜਿਹੜਾ ਠੇਸ ਪਹੁੰਚਦੀ?
ਦੇਖੋ, ਬੜਾ ਪੰਜਾਬ ਚੜ੍ਹਦੀ ਕਲਾ ਵਾਲਾ ਵਾ, ਮਾਝਾ ਵੀ ਚੜ੍ਹਦੀ ਕਲਾ ਵਾਲਾ। ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਲੋਕ ਜਿਹੜੇ ਆ ਕੁਛ ਸ਼ਰਾਰਤੀ ਲੋਕ ਹਰ ਜਗ੍ਹਾ ਹੁੰਦੇ ਆ, ਕੁਛ ਸ਼ਰਾਰਤੀ ਲੋਕ ਤੁਹਾਨੂੰ ਹਰ ਜਗ੍ਹਾ ਮਿਲਦੇ ਆ। ਉਹਨਾਂ ਨੇ ਕਿਤੇ ਨਾ ਕਿਤੇ ਜਿਹੜਾ ਵਾ ਉਹ ਪ੍ਰੋਬਲਮ ਕਰਨੀ ਹੁੰਦੀ ਆ, ਤੇ ਇਸ ਕਰਕੇ ਅਸੀਂ ਤੇ ਜਿੱਥੇ ਜਿੱਥੇ ਜ਼ਰੂਰਤ ਹੈ ਜਿਹੜੇ ਜਿਹੜੇ ਸਮਾਨ ਦੀ ਉਹ ਪਹੁੰਚਾਉਂਦੇ ਆ। ਹੁਣ ਵੀ ਅਸੀਂ ਆ ਪਿੰਡ ਲੱਖੋਵਾਲ ਖਲੋਤੇ ਤੇ ਉਹ ਭਾਜੀ ਨੂੰ ਸਾਨੂੰ ਇਹ ਗੱਲ ਕਹੀ, ਕਹਿੰਦੇ ਵੀ ਤੁਸੀਂ ਚਾਹ ਪੀਓ, ਪਾਣੀ 'ਚ ਡੁੱਬੇ ਆ ਵੇਖੋ ਆਲੇ ਦੁਆਲੇ, ਤੇ ਸਾਨੂੰ ਕਹਿੰਦੇ ਵੀ ਚਾਹ ਪੀਓ। ਆਹ ਹਾਲਾਤ ਨੇ ਇੱਥੋਂ ਦੇ ਆ, ਤੁਸੀਂ ਵੇਖ ਲਿਆ।